100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਪਰ ਜਦੋਂ ਪੁਲਿਸ ਅਫਸਰ ਹੀ ਬੁੱਚੜ ਬਣ ਜਾਣ ਤਾਂ ਫਿਰ ਕੀ ਕਹੋਗੇ? ਹੁਣ ਆ ਇੱਕ ਪੁਲਿਸ ਮੁਕਾਬਲਾ ਝੂਠਾ ਸਾਬਤ ਹੋ ਗਿਆ, ਪੁਲਿਸ ਐਨਕਾਊਂਟਰ ਝੂਠਾ ਸਾਬਤ ਹੋ ਗਿਆ ਤੇ ਇੱਕ SSP, ਇੱਕ DSP ਔਰ 3 ਇੰਸਪੈਕਟਰਾਂ ਨੂੰ ਦੋਸ਼ੀ ਕਰਾਰ ਅਦਾਲਤ ਵੱਲੋਂ ਦੇ ਦਿੱਤਾ ਗਿਆ। ਅੱਜ ਵੀ ਰੋਜ਼ਾਨਾ ਪੁਲਿਸ ਮੁਕਾਬਲੇ ਹੋ ਰਹੇ ਨੇ, ਪੁਲਿਸ ਐਨਕਾਊਂਟਰ ਹੋ ਰਹੇ ਨੇ। ਪੁਲਿਸ ਰੋਜ਼ਾਨਾ ਇਹ ਕਹਾਣੀ ਦੱਸਦੀ ਹੈ ਕਿ ਅਸੀਂ ਇਹ ਗੈਂਗਸਟਰ ਨਾਕੇ ਦੇ ਉੱਪਰ ਸਾਨੂੰ ਮਿਲੇ, ਭੱਜਣ ਲੱਗੇ, ਅਸੀਂ ਗੋਲੀ ਚਲਾਈ, ਜਾਂ ਪੁਲਿਸ ਕਹਿੰਦੀ ਹੈ ਵੀ ਇਹ ਅਸੀਂ ਗੈਂਗਸਟਰ ਜਾਂ ਬਦਮਾਸ਼ ਫੜੇ ਸੀਗੇ ਤੇ ਇਹਨਾਂ ਤੋਂ ਜਦੋਂ ਅਸੀਂ ਹਥਿਆਰ ਰਿਕਵਰ ਕਰਾਉਣ ਲਈ ਇਹਨਾਂ ਨੂੰ ਲੈ ਕੇ ਗਏ ਲੁਕੋਏ ਹੋਏ, ਤਾਂ ਉੱਥੇ ਇਹਨਾਂ ਹਥਿਆਰ ਲੱਭਦਿਆਂ ਸਾਡੇ ਤੇ ਗੋਲੀ ਚਲਾਤੀ, ਤਾਂ ਫਿਰ ਅਸੀਂ ਚਲਾਈ ਤੇ ਇਹ ਮਾਰੇ ਗਏ ਜਾਂ ਇਹਨਾਂ ਦੀਆਂ ਲੱਤਾਂ 'ਚ ਵੱਜ ਗਈ। ਇਸੇ ਤਰ੍ਹਾਂ ਹੀ ਇੱਕ ਬਹੁਤ ਵੱਡਾ ਕੇਸ ਜਿਹਦੇ 'ਚ CBI court ਨੇ 10 ਵੱਡੇ ਪੁਲਿਸ ਅਫਸਰਾਂ ਨੂੰ ਦੋਸ਼ੀ ਕਰਾਰ ਦਿੱਤਾ ਹੈ, ਜਿਨ੍ਹਾਂ ਚੋਂ 5 ਦੀ ਤਾਂ ਹੋ ਚੁੱਕੀ ਹੈ ਟ੍ਰਾਇਲ ਦੇ ਦਰਮਿਆਨ ਮੌਤ ਤੇ 5 ਇਸ ਟਾਈਮ ਜਿਉਂਦੇ ਨੇ ਜਿਨ੍ਹਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਇੱਕ SSP Bhupinderjit Singh ਹੈ, ਇੱਕ DSP Davinder Singh ਹੈ, ਇੱਕ ਇੰਸਪੈਕਟਰ ਸੂਬਾ ਸਿੰਘ ਹੈ, ਇੱਕ ਇੰਸਪੈਕਟਰ ਰਘੁਬੀਰ ਸਿੰਘ ਹੈ, ਇੱਕ ਇੰਸਪੈਕਟਰ ਗੁਲਮਰਗ ਸਿੰਘ ਹੈ। ਇਹਨਾਂ ਸਾਰਿਆਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦੇ ਦਿੱਤਾ ਵੀ ਇਹਨਾਂ ਨੇ ਝੂਠਾ ਪੁਲਿਸ ਮੁਕਾਬਲਾ ਕੀਤਾ ਸੀ, ਫੇਕ ਐਨਕਾਊਂਟਰ ਕੀਤਾ ਸੀ। ਹੁਣ ਇਹ ਮਾਮਲਾ 33 ਸਾਲ ਪੁਰਾਣਾ ਹੈ, 1992 ਦੀ ਗੱਲ ਹੈ। ਤਰਨਤਾਰਨ ਦੇ ਵਿੱਚ ਪੁਲਿਸ ਨੇ ਸਟਾਰ ਲਵਾਉਣ ਦੀ ਖਾਤਰ, ਆਪਣੇ ਅਹੁਦੇ ਵੱਡੇ ਕਰਨ ਦੀ ਖਾਤਰ ਤੇ ਸਵਾਦ ਲੈਣ ਦੀ ਖਾਤਰ ਕਹਿ ਸਕਦੇ ਹਾਂ, ਮਾਵਾਂ ਦੇ 7 ਪੁੱਤ ਚੱਕੇ, ਘਰਾਂ ਚੋਂ ਚੱਕੇ ਤੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਤੇ ਤੇ ਠੱਪਾ ਲਾਤਾ ਵੀ ਇਹ ਅੱਤਵਾਦੀ ਸੀ, ਅੱਤਵਾਦੀਆਂ ਨਾਲ ਰਲੇ ਸੀ। ਹੁਣ ਮਾਣਯੋਗ ਅਦਾਲਤ ਨੇ ਉਹਦੀ ਜਾਂਚ ਕਰਾਈ ਤੇ ਜਾਂਚ ਕਰਾ ਕੇ ਹੁਣ CBI court ਨੇ ਇਹ ਜਿਹੜੇ ਅਫਸਰ ਸੀ ਇਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ ਤੇ 2 ਦਿਨਾਂ ਤੱਕ ਇਹਨਾਂ ਨੂੰ ਸਜ਼ਾ ਦਿੱਤੀ ਜਾਵੇਗੀ। ਹੁਣ ਪਰਿਵਾਰ ਕਹਿੰਦੇ ਨੇ ਕਿ ਘੱਟੋ ਘੱਟ ਸਜ਼ਾ ਫਾਂਸੀ ਜਾਂ ਉਮਰ ਕੈਦ ਹੋਣੀ ਚਾਹੀਦੀ ਹੈ। ਉਮਰ ਕੈਦ ਤਾਂ ਹੋ ਸਕਦਾ ਇਹਨਾਂ ਨੂੰ ਹੋ ਹੀ ਜਾਵੇ, ਪਰ ਬਹੁਤ ਸਾਰੇ ਲੋਕਾਂ ਦੇ ਕਮੈਂਟ ਮੈਂ ਪੜ੍ਹੇ ਤਾਂ ਲੋਕਾਂ ਨੇ ਕਿਹਾ ਕਿ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਦੇਖੋ, ਕੰਧ ਤੇ ਲਿਖਿਆ ਸੱਚ ਜਿਹੜੇ ਅੱਜ ਪੁਲਿਸ ਅਫਸਰ ਨੇ ਜਾਂ ਪੁਲਿਸ ਵਾਲੇ ਭਰਾ ਨੇ ਉਹਨਾਂ ਨੂੰ ਪੜ੍ਹ ਲੈਣਾ ਚਾਹੀਦਾ ਹੈ। ਪਹਿਲੀ ਤਾਂ ਗੱਲ, ਜ਼ਮੀਰ ਮਾਰ ਕੇ ਅਹੁਦੇ ਜਾਂ ਪੈਸਿਆਂ ਦੀ ਖਾਤਰ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰਨਾ, ਭਾਵੇਂ ਦਬਕਾ ਹੀ ਮਾਰੇ ਕੋਈ ਨਜਾਇਜ਼, ਇਹ ਵੀ ਬਹੁਤ ਵੱਡਾ ਗੁਨਾਹ ਹੈ, ਪਾਪ ਹੈ, ਘਟੀਆ ਕਰਤੂਤ ਹੈ। ਪਰ ਜਿਸ ਪੱਧਰ ਤੱਕ ਆ ਗਏ, ਅਜੇ 4-5 ਦਿਨ ਹੋਏ ਨੇ, ਕੁਝ ਪੁਲਿਸ ਅਫਸਰਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਸਜ਼ਾ ਸੁਣਾਈ ਗਈ 10-10 ਸਾਲ ਦੀ।
ਉਸ ਤੋਂ ਪਿੱਛੇ ਲਗਭਗ ਪਿਛਲੇ 5-6 ਮਹੀਨਿਆਂ ਦੇ ਵਿੱਚ ਕਿੰਨੇ ਸਾਰੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਕਰਕੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੋ ਚੁੱਕੀਆਂ ਨੇ। ਤੇ ਆ ਅੱਜ ਹੁਣ ਫੇਰ ਵੱਡੀ ਖਬਰ ਨੇ ਸੋਚਣ ਲਈ ਮਜਬੂਰ ਕੀਤਾ ਹੈ। ਦੇਖੋ ਯਾਰ, ਇਹ ਕਿੱਦਾਂ ਦੀ ਜ਼ਮੀਰ ਹੈ ਕਿ ਕੋਈ ਵਿਅਕਤੀ ਇਦਾਂ ਕਰ ਸਕਦਾ ਹੈ? ਕਈ ਵਾਰ ਤੁਹਾਨੂੰ ਸੋਚ ਕੇ ਯਕੀਨ ਨਹੀਂ ਹੋਣਾ, ਜਿਹੜੇ ਬੰਦੇ ਨਾਲ ਆਪਾਂ ਕਦੇ ਲੜੇ ਨਹੀਂ, ਝਗੜੇ ਨਹੀਂ, ਉਹਨੇ ਸਾਡਾ ਕੁਝ ਵਿਗਾੜਿਆ ਨਹੀਂ, ਸਾਡਾ ਕੁਝ ਚੱਕਿਆ ਨਹੀਂ, ਸਾਡੇ ਨਾਲ ਕੁਝ ਬੁਰਾ ਕੀਤਾ ਨਹੀਂ, ਉਹਦੇ ਨਾਲ ਸਿਰਫ ਆਪਣੇ ਸਵਾਰਥ ਦੀ ਖਾਤਰ ਇੱਥੋਂ ਤੱਕ ਉਤਰਿਆ ਜਾ ਸਕਦਾ ਕਿ ਉਹਨੂੰ ਮਾਰ ਦਿੱਤਾ ਜਾਵੇ ਸਟਾਰਾਂ ਦੀ ਖਾਤਰ। ਔਰ ਇਹ ਕਰਤੂਤਾਂ ਬਹੁਤ ਹੋਈਆਂ ਔਰ ਜਿਹੜੇ ਲੋਕਾਂ ਨੇ ਉਜਾਗਰ ਕੀਤੀਆਂ ਫਿਰ ਉਹਨਾਂ ਨੂੰ ਮਾਰਿਆ ਗਿਆ। ਹੁਣ ਜਸਵੰਤ ਸਿੰਘ ਖਾਲੜਾ ਨੇ ਜਦੋਂ ਉਜਾਗਰ ਕੀਤੀਆਂ ਆਹ ਕਰਤੂਤਾਂ, ਫਿਰ ਅੰਤ ਤੇ ਉਹ ਗਾਇਬ ਹੋ ਗਏ ਸੀ ਤੇ ਬਾਅਦ ਚ ਉਹਨਾਂ ਦੀ ਲਾਸ਼ ਮਿਲੀ ਸੀ ਦਰਿਆ ਚੋਂ, ਤੇ ਬਾਅਦ ਚ ਸੀਬੀਆਈ ਨੇ ਸਾਬਤ ਕੀਤਾ ਸੀ ਵੀ ਪੁਲਿਸ ਨੇ ਚੱਕਿਆ ਤੇ ਚੱਕ ਕੇ ਉਹਨੂੰ ਵੀ ਮਾਰਤਾ। ਹੁਣ ਆ ਬੁਢਾਪੇ ਚ ਆ ਚੁੱਕੇ ਆ SSP Bhupinderjit Singh ਤੇ DSP ਦਵਿੰਦਰ ਸਿੰਘ ਤੇ ਇੰਸਪੈਕਟਰ ਸੂਬਾ ਸਿੰਘ ਵਰਗੇ। ਬੁਢਾਪੇ ਦੇ ਵਿੱਚ ਹੁਣ ਬਾਕੀ ਰਹਿੰਦੀ ਜ਼ਿੰਦਗੀ ਇਹ ਜੇਲ੍ਹ 'ਚ ਕੱਟਣਗੇ। ਪਰ ਇੱਥੇ ਇੱਕ ਗੱਲ ਬਹੁਤ ਦੁਖਦਾਇਕ ਹੈ ਯਾਰ, ਜਿਨ੍ਹਾਂ ਨੇ ਇਨਸਾਫ ਦੇਣਾ ਆ, ਜਦੋਂ ਉਹੀ ਬੇਇਨਸਾਫੀਆਂ ਤੇ ਉਤਰ ਆਉਣ ਤਾਂ ਫਿਰ ਇਨਸਾਫ ਦੀ ਉਮੀਦ ਕਿਹਦੇ ਤੋਂ ਕੀਤੀ ਜਾ ਸਕਦੀ ਹੈ? ਪੁਲਿਸ ਨੂੰ ਲੋਕੀ ਇਨਸਾਫ ਦੇਣ ਵਾਲੇ ਸਮਝਦੇ ਰਹੇ, ਇਨਸਾਫ ਦੇਣ ਲਈ ਪੁਲਿਸ ਬਣਾਈ ਗਈ ਵੀ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ, ਕੋਈ ਬਦਮਾਸ਼ੀ ਹੁੰਦੀ ਆ ਤਾਂ ਉਹ ਪੁਲਿਸ ਕੋਲ ਜਾਵੇ, ਤੇ ਜੇ ਪੁਲਿਸ ਆ ਕਰਤੂਤਾਂ ਕਰੇ ਫਿਰ ਬੰਦਾ ਕਿਹਦੇ ਕੋਲ ਜਾਵੇ? ਹੁਣ ਜਿਹੜੇ ਜ਼ਮੀਰ ਵਾਲੇ ਪੁਲਿਸ ਅਫਸਰ ਨੇ ਉਹਨਾਂ ਨੂੰ ਖੁਦ ਬਹੁਤ ਕਚੀਚੀ ਚੜ੍ਹਦੀ ਆ ਵੀ ਯਾਰ ਆਹ ਸਾਡੇ 'ਚ ਆਹ ਕਿਹੜਾ ਗੰਦ ਵੜਿਆ ਫਿਰਦਾ। ਪਰ ਅਫਸੋਸ ਦਰ ਅਫਸੋਸ ਇਹ ਸਿਲਸਿਲਾ ਲਗਾਤਾਰ ਜਾਰੀ ਆ। ਪੁਲਿਸ ਮਹਿਕਮੇ ਦੀ ਲੋਕ ਬਹੁਤ ਹੀ ਜ਼ਿਆਦਾ ਇੱਜ਼ਤ ਨਹੀਂ ਕਰਦੇ, ਇਹ ਗੱਲ ਪੱਕਾ ਸੱਚ ਆ। ਇਹ ਗੱਲ ਅਦਾਲਤਾਂ ਨੇ ਵੀ ਕਹੀ ਆ। ਇਲਾਹਾਬਾਦ ਹਾਈ ਕੋਰਟ ਨੇ ਤਾਂ ਇੱਕ ਵਾਰ ਇੱਥੋਂ ਤੱਕ ਕਹਿਤਾ ਸੀ ਕਿ ਪੁਲਿਸ ਗੁੰਡਾ ਜਿਹੜਾ ਭਰਤੀ ਕੀਤਾ ਗੁੰਡਾ ਗਰੋਹ ਵਾਂਗ ਕੰਮ ਕਰਦੀ ਹੈ। ਉਸ ਤੋਂ ਬਾਅਦ ਕਈ ਅਜਿਹੀਆਂ ਟਿੱਪਣੀਆਂ ਹਾਈ ਕੋਰਟਾਂ ਤੇ ਸੁਪਰੀਮ ਕੋਰਟਾਂ ਦੀਆਂ ਪੁਲਿਸ ਦੇ ਉੱਪਰ ਆਈਆਂ ਜਿਹੜੀਆਂ ਇਹ ਜ਼ਿਕਰਯੋਗ ਨੇ, ਜਿੱਥੇ ਪੁਲਿਸ ਦੇ ਜਿਹੜੇ ਜ਼ੁਲਮ ਨੇ ਜਾਂ ਪੁਲਿਸ ਦੇ ਜਿਹੜੇ ਘਟੀਆ ਕੰਮ ਨੇ ਉਹਨਾਂ ਨੂੰ ਉਜਾਗਰ ਕੀਤਾ ਗਿਆ। ਹੁਣ ਪੰਜਾਬ ਦੇ ਵਿੱਚ ਪਿਛਲੇ ਟਾਈਮ ਤੋਂ ਕਿੰਨੇ ਸਾਰੇ ਪੁਲਿਸ ਮੁਕਾਬਲੇ ਹੋਏ ਨੇ ਜਿਨ੍ਹਾਂ 'ਚ ਪੁਲਿਸ ਨੇ ਹਰੇਕ ਥਾਂ ਤੇ ਲਗਭਗ ਸੇਮ ਕਹਾਣੀ ਦੱਸੀ ਵੀ ਅਸੀਂ ਇਹ ਫੜੇ ਸੀ ਬੰਦੇ ਤੇ ਇਹਨਾਂ ਨੇ ਜਿੱਥੇ ਹਥਿਆਰ ਲੁਕੋਏ ਸੀ ਉਹ ਕਢਾਉਣ ਗਏ, ਹਥਿਆਰ ਕੱਢਦਿਆਂ ਇਹਨਾਂ ਨੇ ਸਾਡੇ ਤੇ ਗੋਲੀ ਚਲਾਤੀ ਤੇ ਫਿਰ ਅਸੀਂ ਚਲਾਈ ਤੇ ਇਹਨਾਂ ਨੂੰ ਵੱਜ ਗਈਆਂ। ਹੁਣ ਕੱਲ੍ਹ ਨੂੰ ਜੇ ਇਹਦੀ ਇਨਕੁਆਰੀ ਹੋਏ ਜਿਵੇਂ ਕਰਨਲ ਬਾਠ ਵਾਲੇ ਕੇਸ ਦੇ ਵਿੱਚ CBI ਹੁਣ ਇਨਕੁਆਇਰੀ ਕਰੇਗੀ, ਜਿਹੜਾ ਕਰਨਲ ਬਾਠ ਕੁੱਟਮਾਰ ਮਾਮਲਾ ਪਟਿਆਲੇ ਵਾਪਰਿਆ, ਉਹਦੇ ਵਿੱਚ ਕਿੰਨੀਆਂ ਪਰਤਾਂ ਖੁੱਲਣਗੀਆਂ, ਇੱਥੋਂ ਤੱਕ ਵੀ ਕਹਾਣੀ ਜਾ ਸਕਦੀ ਹੈ, ਕਿਉਂਕਿ ਜਿਹੜੇ ਪੁਲਿਸ ਇੰਸਪੈਕਟਰਾਂ ਦੇ ਉੱਪਰ ਕਰਨਲ ਬਾਠ ਨੂੰ ਕੁੱਟਣ ਦਾ ਦੋਸ਼ ਲੱਗਿਆ ਨਾ, ਇੱਕ ਦਿਨ ਪਹਿਲਾਂ ਉਹਨਾਂ ਨੇ ਇੱਕ ਮੁੰਡੇ ਜਸਪ੍ਰੀਤ ਦਾ ਐਨਕਾਊਂਟਰ ਕੀਤਾ ਸੀ। ਤੇ ਸਵਾਲ ਉੱਠਦੇ ਰਹੇ ਨੇ ਤੇ ਉੱਠ ਰਹੇ ਨੇ ਵੀ ਫੜ ਕੇ ਮਾਰਿਆ। ਹੁਣ ਜੇ CBI inquiry ਕਰਨ ਲੱਗੀ ਹੈ ਤਾਂ ਜਦ ਉਹੀ ਅਫਸਰ ਨੇ, ਹੋ ਸਕਦਾ CBI ਨਾਲ ਇਹ ਵੀ ਇਧਰ ਨੂੰ ਵੀ ਤੁਰ ਪਵੇ, ਤੇ ਜੇ ਤੁਰ ਪਈ ਤਾਂ ਫੇਰ ਉਹਨਾਂ ਪੁਲਿਸ ਅਫਸਰਾਂ ਦਾ ਕੀ ਬਣੇਗਾ, ਇਹ ਤਾਂ ਉਹ ਸੋਚ ਰਹੇ ਹੋਣਗੇ। ਫਿਲਹਾਲ ਅਦਾਲਤ ਨੇ 5 ਵੱਡੇ ਪੁਲਿਸ ਅਫਸਰਾਂ ਨੂੰ ਦੋਸ਼ੀ ਠਹਿਰਾ ਦਿੱਤਾ ਝੂਠੇ ਪੁਲਿਸ ਮੁਕਾਬਲੇ ਦਾ। ਦੇਖੋ, ਮੈਂ ਕਈ ਵਾਰ ਸੋਚਦਾ ਹੁੰਨਾ ਆ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤਾਂ ਸਾਡੇ ਦੋ ਦੋਸਤ ਜਿਨ੍ਹਾਂ ਦੀ ਡੀਲ ਡੋਲ ਬਹੁਤ ਚੰਗੀ ਸੀ, ਕੱਦ ਉੱਚੇ ਲੰਬੇ ਸੀ, ਤੇ ਉਹਨਾਂ ਨੂੰ ਪੁਲਿਸ 'ਚ ਅਸੀਂ ਕਈ ਵਾਰ ਕਹਿਣਾ ਵੀ ਯਾਰ ਤੁਸੀਂ ਪੁਲਿਸ ਚਲੇ ਜਾਓ, ਤਾਂ ਉਹਨਾਂ ਨੇ 2-3 ਵਾਰ ਸਾਡੇ ਕੋਲ ਕਿਹਾ, ਨਹੀਂ ਇਹ ਭਰਾਵਾ ਪੁਲਿਸ 'ਚ ਨਹੀਂ ਜਾਣਾ। ਕਿਉਂ? ਉਹ ਕਹਿੰਦੇ ਯਾਰ ਉੱਥੇ ਜਾ ਕੇ ਤਾਂ ਬੰਦਾ ਹੋਰ ਹੀ ਤਰ੍ਹਾਂ ਦਾ ਬਣਨਾ ਪੈਂਦਾ, ਜ਼ਮੀਰ ਜੀ ਕਹਿੰਦਾ ਮਾਰਨੀ ਪੈਂਦੀ ਹੈ। ਇਹ ਮੁੰਡੇ ਉਹ ਕਹਿੰਦੇ ਰਹੇ ਸਾਡੇ। ਕਿਉਂ ਕਹਿੰਦੇ ਰਹੇ? ਕਿਉਂਕਿ ਕਹਿੰਦੇ ਯਾਰ ਮੰਨ ਲਓ ਕੋਈ ਬੇਰੁਜ਼ਗਾਰ ਰੋਟੀ ਮੰਗਣ ਆਏ ਆ, ਉਹ ਤਾਂ ਪਹਿਲਾਂ ਹੀ ਤੰਗ ਨੇ, ਦੁਖੀ ਨੇ ਵਿਚਾਰੇ, ਪੜ੍ਹੇ ਲਿਖੇ ਨੇ, ਡਿਗਰੀਆਂ ਕੀਤੀਆਂ, ਸਾਡੇ ਨਾਲੋਂ ਵੱਡੀ ਡਿਗਰੀ ਉਹਨਾਂ ਨੇ ਕੀਤੀ ਹੁੰਦੀ ਆ, ਤੇ ਉਹ ਰੋਟੀ ਮੰਗਣ ਆਏ ਨੇ, ਤੇ ਸਾਨੂੰ ਜੇ ਪਿੱਛੋਂ ਹੁਕਮ ਹੋ ਗਿਆ ਪੁਲਿਸ 'ਚ ਵੀ ਇਹਨਾਂ ਨੂੰ ਡਾਂਗਾ ਮਾਰੋ, ਤਾਂ ਸਾਨੂੰ ਉਹਨਾਂ ਨੂੰ ਡਾਂਗਾ ਮਾਰਨੀਆਂ ਪੈਣੀਆਂ ਨੇ, ਉਹਨਾਂ ਦਾ ਕਸੂਰ ਕੋਈ ਵੀ ਨਹੀਂ ਹੋਣਾ, ਉਹ ਤੇ ਆਪ ਪੀੜਤ ਨੇ। ਸੋ ਪੁਲਿਸ ਦੇ ਵਿੱਚ ਵੈਸੇ ਜਿਹੜੇ ਕੁਝ ਜ਼ਮੀਰ ਵਾਲੇ ਵਿਅਕਤੀ ਨੇ ਉਹ ਆਪਣੀ ਜ਼ਮੀਰ ਨੂੰ ਕਾਇਮ ਰੱਖ ਲੈਂਦੇ ਨੇ, ਭਾਵੇਂ ਕਿ ਬਹੁਤ ਘੱਟ ਇਹ ਚੀਜ਼ ਮਿਲਦੀ ਹੈ, ਪਰ ਰੱਖ ਲੈਂਦੇ ਨੇ। ਕਿਵੇਂ ਉਹ, ਜਿਵੇਂ ਮੈਂ ਕੱਲ ਵੀ ਬੇਰੁਜ਼ਗਾਰ ਸੀ ਜਿਹੜੇ ਕਹਿੰਦੇ ਸੀ ਵੀ ਅਸੀਂ BEd ਕੀਤੀ ਹੈ ਤੇ ਪੋਸਟਾਂ ਕੱਢੋ, ਤੇ ਪੁਲਿਸ ਨੇ ਜਿਵੇਂ ਧੂ ਧੂ ਕੁੱਟੇ ਨੇ ਕੱਲ੍ਹ ਨੂੰ। ਹੁਣ ਕਈ ਤਾਂ ਉੱਥੇ ਆਪਦੀ ਜੋਸ਼ ਦਿਖਾਉਣ ਲੱਗ ਪੈਂਦੇ ਨੇ, ਆਪਦੀ ਤਾਕਤ ਦਿਖਾਉਣ ਲੱਗ ਪੈਂਦੇ ਨੇ ਵੀ ਮੈਂ ਇੰਨਿਆਂ ਦੇ ਡਾਂਗਾ ਧਰੀਆਂ, ਉਹ ਮੈਂ ਫਿਰ ਐਂ ਕੀਤਾ, ਹੂ ਹੂ ਹੂ। ਤੇ ਕਈ ਪਤਾ ਕੀ ਡਿਊਟੀ ਵੀ ਨਿਭਾ ਦਿੰਦੇ ਨੇ, ਮਤਲਬ ਖਦੇੜਨਾ ਹੁੰਦਾ ਉਹਨਾਂ ਨੂੰ, ਪਿੱਛੋਂ ਹੁਕਮ ਹੁੰਦਾ ਵੀ ਇਹਨਾਂ ਨੂੰ ਖਦੇੜ ਦਿਓ, ਉਹ ਮੰਤਰੀ ਆਉਣ ਵਾਲਾ, ਮੰਤਰੀ ਦੇ ਮੱਥੇ ਨਹੀਂ ਲੱਗਣ ਦੇਣਾ। ਕੱਲ ਵੀ ਐਵੇਂ ਹੋਇਆ, ਰੋਜ਼ ਐਵੇਂ ਹੁੰਦਾ। ਤਾਂ ਉਹ ਸੜਕਾਂ ਤੇ ਡਾਂਗਾ ਡੂੰਗਾ ਮਾਰ ਕੇ ਤੇ ਭਜਾ ਭਜੂ ਲੈਂਦੇ ਨੇ ਉਹਨਾਂ ਨੂੰ, ਤੇ ਐਦਾਂ ਢਾਹ ਢਾਹ ਕੇ ਛੱਲੀਆਂ ਵਾਂਗ ਨਹੀਂ ਕੁੱਟਦੇ। ਕੋਈ ਵੀ ਜ਼ਮੀਰ ਵਾਲਾ ਬੰਦਾ ਇੰਜ ਕਰ ਹੀ ਨਹੀਂ ਸਕਦਾ।
ਪਤਾ ਨਹੀਂ ਹੋ ਕੀ ਜਾਂਦਾ ਹੈ, ਇਹ ਤੁਸੀਂ ਦੱਸਿਓ। ਸੋ ਇਹ ਜਿਹੜਾ ਇਸ ਕੇਸ ਦੇ ਵਿੱਚ ਇਹ ਪੰਜ ਪੁਲਿਸ ਅਫਸਰ, ਇਹਨਾਂ ਨੂੰ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਇਹਨਾਂ ਕੀਤਾ ਕੀ ਸੀ? ਸੱਤ ਮੁੰਡੇ, ਔਰ ਤੁਸੀਂ ਹੈਰਾਨ ਹੋਵੋਗੇ ਸੁਣ ਕੇ, ਓਏ ਹੋਏ ਹੋਏ, ਜਦੋਂ ਵਾੜ ਹੀ ਖੇਤ ਨੂੰ ਖਾਣ ਲੱਗ ਪਏ। ਸੱਤ ਮੁੰਡੇ ਜਿਹੜੇ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਨਾ, ਉਹਨਾਂ 'ਚ ਚਾਰ ਪੁਲਿਸ ਦੇ ਵਿੱਚ ਸੀ। SPO ਰੱਖਦੇ ਹੁੰਦੇ ਸੀ ਉਦੋਂ, ਤੇ ਚਾਰ SPO ਲੱਗੇ ਹੋਏ ਸੀ, ਜਿਨ੍ਹਾਂ ਨੂੰ ਪੁਲਿਸ ਮੁਕਾਬਲੇ 'ਚ ਮਾਰਿਆ ਵੀ ਇਹ ਅੱਤਵਾਦੀਆਂ ਨਾਲ ਰਲੇ ਸੀ। ਵਾਹ ਬਈ ਵਾਹ! ਔਰ ਇਹ ਜਿਹੜਾ ਉਦੋਂ ਸਿਪਾਹੀ ਹੁੰਦਾ ਸੀ ਨਾ, ਉਹਨੂੰ ਜਦੋਂ ਉਹ ਕੋਈ ਦੋ ਚਾਰ ਬੰਦੇ ਮਾਰ ਦਿੰਦਾ ਸੀ ਤੇ ਸਿਪਾਹੀ ਤੋਂ DSP, ਕਈ ਤਾਂ SSP ਬਣੇ ਸਿਪਾਹੀ ਤੋਂ 2-3 ਸਾਲਾਂ 'ਚ। KPS Gill ਤੇ ਬੇਅੰਤ ਸਿੰਘ ਦਾ ਉਦੋਂ ਇਸ ਤਰ੍ਹਾਂ ਦਾ ਸਿਸਟਮ ਸੀ, ਉਹ ਜਿਹੜੇ ਪੁਲਿਸ ਵਾਲੇ ਵੱਧ ਜਣਿਆਂ ਦਾ ਐਨਕਾਊਂਟਰ ਜਾਂ ਮੁਕਾਬਲਾ ਕਰਦੇ ਸੀ, ਉਹਨਾਂ ਨੂੰ ਸਟਾਰ ਲੱਗਦੇ ਸੀ, ਉਹਨਾਂ ਦੇ ਅਹੁਦੇ ਵੱਧਦੇ ਸੀ, ਉਹਨਾਂ ਨੂੰ ਇਨਾਮ ਮਿਲਦੇ ਸੀ। ਤਾਂ ਫਿਰ ਆਹੀ ਕੰਮ ਫੜ ਲਿਆ ਸੀ ਉਹਨਾਂ ਨੇ। ਹੁਣ ਆਹ ਜਿਹੜੇ ਫੌਜੀ ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਜਿਹੜੇ ਪੁਲਿਸ ਅਫਸਰ ਡੁੰਗੇ ਗਏ ਨੇ, ਇਹ ਇੱਕ ਦਿਨ ਪਹਿਲਾਂ ਜਦੋਂ ਇਹਨਾਂ ਨੇ ਮੁੰਡੇ ਦਾ ਐਨਕਾਊਂਟਰ ਕੀਤਾ ਸੀ ਨਾਭੇ, ਤਾਂ ਪੰਜਾਬ ਸਰਕਾਰ ਨੇ ਇਹਨਾਂ ਨੂੰ ਲੱਖਾਂ ਰੁਪਈਏ ਦਾ ਇਨਾਮ ਐਲਾਨ ਕੀਤਾ ਸੀ, ਕੀਤਾ ਸੀ ਨਾ? ਤਾਂ ਫਿਰ ਸਾਰਿਆਂ ਦਾ ਕੋਸ਼ਿਸ਼ ਹੋਵੇਗੀ ਵੀ ਯਾਰ ਆਹ ਕੰਮ ਕਰੋ, ਲੱਖਾਂ ਰੁਪਈਏ ਦੇ ਇਨਾਮ ਮਿਲਦੇ ਆ, ਨਾਲੇ ਲੱਗਦੇ ਸਟਾਰ। ਉਸ ਤੋਂ ਬਾਅਦ ਭਾਵੇਂ ਕਰਨਲ ਬਾਠ ਕੁੱਟਮਾਰ ਮਾਮਲੇ ਵਾਲੇ ਜਿਹੜੇ ਉਹ ਨੇ, ਜਿਨ੍ਹਾਂ ਤੇ ਦੋਸ਼ ਲੱਗੇ ਨੇ, ਉਹਨਾਂ ਨੂੰ ਜਦੋਂ ਹੁਣ CBI ਨੂੰ ਇਨਕੁਆਇਰੀ ਮਿਲ ਗਈ, ਤਾਂ ਹੁਣ ਵਿਭਾਗ ਦੇ ਅਫਸਰਾਂ ਨੇ ਵੀ ਕੀ ਕੀਤਾ? ਕਹਿੰਦੇ ਜੀ ਅਸੀਂ 3 ਸਾਲ ਉਹਨਾਂ ਦੀ ਨੌਕਰੀ ਦੀ ਉਮਰ ਘਟਾਤੀ, ਕਹਿੰਦੇ ਜੀ ਅਸੀਂ ਉਹਨਾਂ ਦੀਆਂ 3 ਸਾਲ ਇੰਕਰੀਮੈਂਟਾਂ, ਤਰੱਕੀਆਂ ਰੋਕਤੀਆਂ, ਕਹਿੰਦੇ ਜੀ ਉਹ ਸਸਪੈਂਡ ਰਹਿਣਗੇ। ਹੁਣ ਵਿਭਾਗ ਨੇ ਵੀ ਦੱਸਤਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਪਰ ਕਦੋਂ? ਜਦੋਂ ਪਤਾ ਲੱਗ ਗਿਆ ਵੀ CBI ਨੇ ਆਟਿਓਂ ਵਾਲ ਕੱਢਣਾ ਤੇ ਜਿਹੜੇ ਸੀਨੀਅਰ ਅਫਸਰਾਂ ਨੇ ਕਾਰਵਾਈ ਨਹੀਂ ਕੀਤੀ, ਉਹਨਾਂ ਨੂੰ ਵੀ ਖਿੱਚਿਆ ਜਾਊਗਾ। ਹੁਣ ਜਾ ਕੇ ਮਰਦੀ ਕੀ ਨਾ ਕਰਦੀ ਤੇ ਮਰਦੀ ਨੇ ਅੱਕ ਚੱਬਿਆ, ਹੁਣ ਜਾ ਕੇ ਚੱਬਿਆ ਅੱਕ। ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ ਪਿਆਰਿਓ।